ਭਾਸ਼ਾ ਵਿਭਾਗ ਪੰਜਾਬ, ਜ਼ਿਲ੍ਹਾ ਦਫ਼ਤਰ ਬਰਨਾਲਾ ਦੇ ਸੱਦੇ ਤੇ YS college ਹੰਡਿਆਇਆ ਦੇ ਇਸ ਥੀਏਟਰ ਵਿੱਚ ਬੈਠੇ ਹਾਜ਼ਰ ਬਹੁਤ ਸਾਰੇ ਸਾਹਿਤਕਾਰ, ਲੇਖਕ ਅਤੇ ਅਧਿਆਪਕ ਤੇ ਬੱਚੇ, ਆਪਾਂ ਵਿਸ਼ੇਸ਼ ਮਕਸਦ ਲਈ ਇਕੱਠੇ ਹੋਏ ਸੀ। ਉਹ ਮਕਸਦ ਆਪਾਂ ਸਾਰਿਆਂ ਨੇ ਸਰ ਕਰ ਲਿਆ। ਉਹ ਮਕਸਦ ਚਾਰ ਰੂਪਾਂ ਦੇ ਵਿੱਚ ਸੀ, ਜਿਹਦੇ ਵਿੱਚੋਂ ਕਵਿਤਾ ਜਾਂ ਗੀਤ ਗਾਇਨ ਮੁਕਾਬਲੇ ਇੱਥੇ ਹੋਏ ਸੀ ਤੇ ਤਿੰਨ ਮੁਕਾਬਲੇ ਜਿਹੜੇ ਸੀ ਉਹ ਉੱਪਰ ਹੋਏ ਸੀ, ਜਿਨ੍ਹਾਂ ਚੋਂ ਇੱਕ ਲੇਖ ਮੁਕਾਬਲਾ ਸੀ, ਦੂਜਾ ਕਵਿਤਾ ਲਿਖਣ ਮੁਕਾਬਲਾ ਸੀ, ਤੀਸਰਾ ਕਹਾਣੀ ਸਿਰਜਣ ਮੁਕਾਬਲਾ ਸੀ। ਤੇ ਇਸ ਤਰ੍ਹਾਂ ਇਹ ਚਾਰੇ ਪੱਖ ਸੀ ਜਿਹੜੇ, ਉਹਨਾਂ ਦੇ ਵਿੱਚ ਤੁਸੀਂ ਆਪਣੇ ਆਪਣੇ ਜੌਹਰ ਵਿਖਾਏ। ਅਸੀਂ ਤੁਹਾਡੀਆਂ ਸਾਰਿਆਂ ਦੀਆਂ ਰਚਨਾਵਾਂ ਵਾਚੀਆਂ ਨੇ, ਦੇਖੀਆਂ ਨੇ, ਸੁਣੀਆਂ ਨੇ, ਪੜ੍ਹੀਆਂ ਨੇ। ਸਾਰਿਆਂ ਨੇ ਆਪਣੇ ਆਪਣੇ ਪੱਖ ਤੋਂ ਕਲਮ ਚਲਾਈ ਹੈ। ਇਹ ਵੱਖਰੀ ਗੱਲ ਹੈ ਕਿ ਫਸਟ, ਸੈਕੰਡ, ਥਰਡ ਤਾਂ ਤਿੰਨ ਜਣਿਆਂ ਨੇ ਹੀ ਆਉਣਾ ਹੁੰਦਾ ਹੈ, ਪਰ ਅਜਿਹੀ ਗੱਲ ਨਹੀਂ। ਜਿਹੜੇ ਬਾਕੀ ਦੇ ਹੋ, ਤੁਸੀਂ ਆਪਣਾ ਸਫ਼ਰ ਜਾਰੀ ਰੱਖੋ, ਕਲਮ ਚਲਾਉਂਦੇ ਰਹੋ। ਤੁਸੀਂ ਕਦੇ ਵੀ ਕਿਸੇ ਤੋਂ ਵੀ ਅੱਗੇ ਲੰਘ ਸਕਦੇ ਹੋ। ਉਹਨਾਂ ਅਧਿਆਪਕਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਤਿਆਰੀ ਕਰਵਾਈ, ਉਹ ਵੀ ਵਧਾਈ ਦੇ ਪਾਤਰ ਨੇ। ਅੱਜ ਦੇ ਜ਼ਮਾਨੇ 'ਚ ਇਸ ਗੱਲ ਨੂੰ ਇੱਕ ਵਾਧੂ ਦੀ ਗੱਲ ਸਮਝਿਆ ਜਾਂਦਾ। ਅਧਿਆਪਕਾਂ ਵਿੱਚ ਇਹ ਬਹੁਤ ਘੱਟ ਪਾਇਆ ਜਾਂਦਾ ਹੈ ਕਿ ਉਹ ਬੱਚਿਆਂ ਨੂੰ ਸਾਹਿਤ ਦੇ ਬਾਰੇ ਗੱਲ ਕਰਨ। ਸਾਹਿਤ ਜਿਹਦੇ ਵਿੱਚ ਨੰਬਰ 1 ਤੇ ਕਵਿਤਾ ਆਉਂਦੀ ਹੈ। ਕਵਿਤਾ ਜਿਹੜੀ, ਜਦੋਂ ਬੰਦੇ ਦਾ ਜਨਮ ਹੋਇਆ ਨਾ, ਬੰਦੇ ਦੀ ਪਹਿਲੀ ਚੀਕ ਦੇ ਨਾਲ ਹੀ ਉਹ ਕਵਿਤਾ ਦੇ ਵਿੱਚ ਹੀ ਚੀਕ ਸੀ। ਚੀਕ ਸੀ ਜਿਹੜੀ ਬੰਦੇ ਦੀ ਜਨਮ ਲੈਣ ਸਮੇਂ ਦੀ, ਉਹ ਕਵਿਤਾ ਸੀ। ਹਰ ਇੱਕ ਬੰਦਾ ਕਵੀ ਹੈ। ਕੋਈ ਨਹਾਉਣ ਵੇਲੇ ਬਾਥਰੂਮ 'ਚ ਗਾਉਂਦਾ ਹੈ, ਕੋਈ ਸੌਣ ਵੇਲੇ ਸੁਪਨਿਆਂ 'ਚ ਗਾਉਂਦਾ ਹੈ, ਤੇ ਕੋਈ ਕਲਮ ਚੱਕ ਕੇ ਲਿਖਦਾ ਹੈ ਤੇ ਉਹਨੂੰ ਫੇਰ ਗਾਉਂਦਾ ਹੈ। ਕੋਈ ਪਹਿਲਾਂ ਗਾਉਂਦਾ ਹੈ, ਫੇਰ ਲਿਖਦਾ ਹੈ। ਇਹ ਜਿਹੜੀ ਕਵਿਤਾ ਹੈ, ਇਹਦੇ ਨਾਲ BA, MA ਜਾਂ 10ਵੀਂ ਜਾਂ ਹੋਣ ਦਾ ਵੀ ਕੋਈ ਸੰਬੰਧ ਨਹੀਂ, ਕਿਉਂਕਿ ਇੱਕ ਬੋਲੀ ਹੈ, ਪੰਜਾਬੀ ਦਾ ਲੋਕ ਗੀਤ ਹੈ, ਉਹ ਕਹਿੰਦਾ, ਨਾ ਮੈਂ ਮੇਲਣੇ ਪੜ੍ਹੀ ਗੁਰਮੁਖੀ, ਨਾ ਬੈਠੀ ਹਾਂ ਡੇਰੇ, ਬੋਲ ਅਗੰਮੀ ਨਿਕਲਣ ਮੂੰਹੋਂ, ਵੱਸ ਨਹੀਂ ਕੁਝ ਮੇਰੇ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਬੜਾ ਸੋਹਣਾ ਇਸ ਗੱਲ ਨੂੰ ਕਿਹਾ। ਉਹ ਕਹਿੰਦੇ, ਹਉ ਆਪੋਂ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ। ਇਹ ਕੋਈ ਐ ਨਹੀਂ ਵੀ ਅਸੀਂ ਮਿੱਥ ਕੇ ਲਿਖਣ ਲੱਗ ਜਾਈਏ ਵੀ ਮੈਂ ਅੱਜ ਆਹ ਲਿਖਣਾ ਹੈ। ਨੋ, ਇਹ ਤਾਂ ਪਤਾ ਹੀ ਨਹੀਂ ਕਦੋਂ ਤੁਹਾਡੇ ਤੇ ਨਾਜ਼ਲ ਹੋਣੀ ਹੈ, ਕਵਿਤਾ ਦਾ ਹੜ੍ਹ ਆ ਜਾਣਾ ਹੈ ਤੇ ਤੁਹਾਡੇ ਤੋਂ ਲਿਖਾਇਆ ਜਾਣਾ, ਲਿਖਾਈ ਜਾਣੀ ਹੈ ਤੁਹਾਡੇ। ਕਵਿਤਾ ਜਿਹੜੀ ਹੈ, ਇਹਦਾ ਬਿਰਹਾ ਜਾਂ ਵਿਛੋੜੇ ਨਾਲ ਵੀ ਸੰਬੰਧ ਹੈ। ਜਦੋਂ ਆਦਮੀ, ਇਨਸਾਨ ਇਸ ਧਰਤੀ ਤੇ ਜਨਮ ਲੈਂਦਾ ਹੈ, ਤਾਂ ਕਿਹਾ ਜਾਂਦਾ ਵੀ ਇਹ ਰੱਬ ਤੋਂ ਵਿਛੜ ਕੇ ਆਇਆ ਹੁੰਦਾ ਹੈ। ਤੇ ਉਹ ਵਿਛੋੜੇ ਨੂੰ ਸਾਰੀ ਉਮਰ ਬੰਦਾ ਨਾਲ ਜੁੜਨ ਵਾਸਤੇ ਯਤਨ ਕਰਦਾ ਰਹਿੰਦਾ ਹੈ, ਉਹਦੇ ਬਾਰੇ ਪਛਤਾਉਂਦਾ ਰਹਿੰਦਾ, ਉਹਦੇ ਵਿਯੋਗ 'ਚ ਲਿਖਦਾ, ਪੜ੍ਹਦਾ, ਗਾਉਂਦਾ, ਸੁਣਦਾ ਤੇ ਇੱਧਰ ਉੱਧਰ ਸੰਘਰਸ਼ ਕਰਦਾ ਰਹਿੰਦਾ। ਇਹ ਸਾਰਾ ਕੁਝ ਜਿਹੜਾ ਹੈ, ਇਹ ਸਾਹਿਤ ਹੈ, ਕਵਿਤਾ ਹੈ। ਤੁਸੀਂ ਬਹੁਤੇ ਜਾਣਦੇ ਹੋ ਤੇ ਬੱਚਿਆਂ ਦੇ ਵਾਸਤੇ ਨਵੀਂ ਗੱਲ ਹੈ ਵੀ ਸਾਹਿਤ ਦਾ ਪਹਿਲਾ ਨਾਂ ਕਵਿਤਾ ਸੀ। ਕਾਵਿਆ ਕਿਹਾ ਜਾਂਦਾ ਸੀ ਇਹਨੂੰ। ਕਾਵਿਆ ਦੇ ਦੋ ਰੂਪ ਹੋਏ ਬਾਅਦ ਦੇ ਵਿੱਚ, ਇੱਕ ਦ੍ਰਿਸ਼ ਕਾਵਿ ਬਣ ਗਿਆ, ਇੱਕ ਸ਼ਰਵਿਆ ਕਾਵਿ ਬਣ ਗਿਆ। ਜਿਹੜਾ ਦ੍ਰਿਸ਼ ਕਾਵਿ ਹੈ, ਉਹ ਨਾਟਕ ਦੇ ਰੂਪ ਵਿੱਚ ਦਿਖਾਇਆ ਜਾਂਦਾ ਹੈ, ਉਹਨੂੰ ਸ਼ਰਵ ਕਾਵਿ ਕਿਹਾ ਜਾਂਦਾ ਹੈ, ਦ੍ਰਿਸ਼ ਕਾਵਿ ਕਿਹਾ ਜਾਂਦਾ। ਉਹ ਵੀ ਕਵਿਤਾ ਦੇ ਵਿੱਚ ਹੀ ਹੁੰਦਾ ਸੀ। ਜੇ ਤੁਸੀਂ ਪੁਰਾਣਾ ਸਾਹਿਤ ਕਿਸੇ ਮੌਕੇ ਵਾਚੋ, ਦੇਖੋ, ਤਾਂ ਪੁਰਾਣੇ ਨਾਟਕ ਨੇ ਜਿਹੜੇ, ਉਹ ਕਾਵਿ ਨਾਟਕ ਨੇ, ਕਵਿਤਾ ਦੇ ਵਿੱਚ ਹੀ ਲਿਖੇ ਗਏ ਨੇ। ਜੇ ਕੋਈ ਕਾਲੀਦਾਸ ਨੇ ਨਾਟਕ ਲਿਖੇ ਤਾਂ ਉਹ ਕਾਵਿ ਨਾਟਕ ਨੇ। ਤੇ ਇਸ ਲਈ ਕਵਿਤਾ ਤੋਂ ਆਰੰਭ ਹੋਇਆ, ਉਹਦਾ ਅਗਲਾ ਰੂਪ ਨਾਟਕ ਬਣ ਗਿਆ। ਉਹਦਾ ਅਗਲਾ ਰੂਪ ਜਦੋਂ ਭੋਜ ਪੱਤਰਾਂ ਤੇ, ਤੇਜ ਪੱਤਰਾਂ ਤੇ ਲਿਖਿਆ ਜਾਣ ਲੱਗਿਆ, ਅੱਖਰਾਂ ਨੂੰ ਜਨਮ ਮਿਲ ਗਿਆ ਤੇ ਲਿਪੀ ਬਣ ਗਈ, ਫਿਰ ਪ੍ਰੈਸ ਆ ਗਈ, ਤੇ ਉਸ ਤੋਂ ਬਾਅਦ ਹੁਣ ਤਾਂ ਕੰਪਿਊਟਰ ਆ ਗਿਆ, ਮੋਬਾਈਲ ਆ ਗਏ, ਬਾਕੀ ਆ ਇੱਕ ਹੋਰ ਜਿਹੜੀ ਗੱਲ ਕਰਦੇ ਸੀ, ਪਤਾ ਨਹੀਂ ਕੀ ਹੈ ਉਹਦਾ ਨਾਮ, ਇੱਕ ਉਹ ਆ ਗਈ। ਤੇ ਇਸ ਤਰ੍ਹਾਂ ਮਤਲਬ ਹੁਣ ਤਾਂ ਜੇ ਅਸੀਂ ਮੂੰਹੋਂ ਬੋਲਦੇ ਹਾਂ, ਉਹ ਆਪੇ ਹੀ ਲਿਖਿਆ ਜਾਂਦਾ। ਮੂੰਹੋਂ ਬੋਲੋ ਤੁਸੀਂ, ਕੰਪਿਊਟਰ ਆਪੇ ਹੀ ਲਿਖ ਦਿੰਦਾ ਕਹਿੰਦੇ। ਤੇ ਅਸੀਂ ਇਹ ਸੁਣ ਕੇ ਕਿਸੇ ਸਮੇਂ ਹੈਰਾਨ ਹੁੰਦੇ ਸੀ ਕਿ ਇੱਕ ਗੀਤ ਮੈਂ ਛੋਟਾ ਹੁੰਦਾ ਜਦੋਂ ਸੁਣਦਾ ਸੀ ਵੀ ਬਾਬਾ ਨਾਨਕ ਕਿਤੇ ਦੂਰ ਉਦਾਸੀ ਤੇ ਗਏ ਹੋਏ ਸੀ, ਤਾਂ ਉਹਨਾਂ ਦੀ ਭੈਣ ਨੇ ਰੋਟੀ ਪਕਾਉਣ ਵੇਲੇ ਫੁਰਨਾ ਫੁਰਿਆ ਮਨ 'ਚ ਵੀ ਜੇ ਮੇਰਾ ਵੀਰ ਆਵੇ ਤਾਂ ਮੈਂ ਆਹ ਫੁਲਕੇ ਉਹਦੇ ਵਾਸਤੇ ਲਾਹਾਂ, ਉਹਨੂੰ ਖਵਾਵਾਂ। ਤੇ ਉਹ ਫੁਰਨਾ ਬਾਬੇ ਨਾਨਕ ਤੱਕ ਪਹੁੰਚ ਗਿਆ ਤੇ ਬਾਬਾ ਨਾਨਕ ਕਹਿੰਦੇ ਆ ਕੇ ਕਹਿੰਦਾ, ਭੈਣੇ ਲਿਆ ਖਵਾ ਰੋਟੀਆਂ ਜਿਹੜੀਆਂ ਦੇ। ਉਸ ਮੌਕੇ ਸਾਨੂੰ ਇਉਂ ਲੱਗਦਾ ਹੁੰਦਾ ਸੀ ਵੀ ਇਹ ਸ਼ਾਇਦ ਮੇਰੇ ਵਰਗਿਆਂ ਦਾ ਕਿਸੇ ਦਾ ਜੋੜਿਆ ਹੋਇਆ ਗੱਪ ਹੈ ਕੋਈ। ਪਰ ਹੁਣ ਮੈਨੂੰ ਇਉਂ ਲੱਗਦਾ ਹੈ ਵੀ ਆਹ ਜਿਹੜੇ ਆਹ ਜੇਬ 'ਚ ਪਾਏ ਹੋਏ ਨੇ, ਇਹ ਐਸੀ ਚੀਜ਼ ਨੇ, ਨਾ ਕੋਈ ਤਾਰ ਹੈ, ਨਾ ਕੁਛ ਹੋਰ ਹੈ। ਦੇਖੋ ਕਿਵੇਂ ਸੁਨੇਹੇ ਪਹੁੰਚਾਉਂਦਾ, ਕਿਵੇਂ ਗੱਲਬਾਤ ਹੋ ਜਾਂਦੀ ਹੈ, ਕਿਵੇਂ ਅਮਰੀਕਾ 'ਚ ਬੈਠੇ ਨਾਲ ਤੁਸੀਂ ਇਹਦੇ ਤੇ ਗੱਲਾਂ ਸਿੱਧੀਆਂ ਕਰ ਸਕਦੇ ਹੋ, ਜਿਵੇਂ ਸਾਹਮਣੇ ਬੈਠੇ ਨਾਲ ਕਰ ਲੈਂਦੇ ਹੋ। ਇਹ ਤਰੱਕੀਆਂ ਨੇ ਤੇ ਇਹਦੇ ਉੱਤੇ ਕਵਿਤਾ ਵੀ ਲਿਖੀ ਜਾਂਦੇ ਨੇ, ਇਹਦੇ ਤੇ ਕਹਾਣੀਆਂ ਵੀ ਲਿਖੀ ਜਾਂਦੇ ਨੇ। ਪਰ ਇੱਕ ਗੱਲ ਇਹ ਹੈ ਵੀ ਜਿਹੜੀਆਂ ਕਹਾਣੀਆਂ ਨੇ, ਇਹ ਅੰਦਰਲੇ ਮਨ ਦੀ ਸੰਵੇਦਨਸ਼ੀਲਤਾ ਦੇ ਵਿੱਚੋਂ ਉਪਜੀਆਂ ਹੋਈਆਂ, ਘਟਨਾਵਾਂ ਦੇ ਵਿੱਚੋਂ ਜਨਮ ਲੈਣ ਵਾਲੀਆਂ ਉਹ ਕਹਾਣੀਆਂ ਹੁੰਦੀਆਂ। ਕਹਾਣੀਆਂ ਆਪਾਂ ਸਾਰੇ ਸੁਣਦੇ ਹਾਂ। ਕਹਾਣੀ ਸ਼ਬਦ ਹੈ ਜਿਹੜਾ ਕਹਿ ਨੀ ਤੋਂ ਬਣਿਆ, ਕਹਿ ਨੀ, ਕਹਾਣੀ। ਨਾਨੀ ਦਾਦੀ ਬਾਤ ਪਾਉਂਦੀ ਸੀ, ਉਹ ਤਾਂ ਉਹ ਕਹਿੰਦੀ ਸੀ ਕਹਿ ਨੀ, ਮੂਹਰੋਂ ਉਹਨੂੰ ਹੁੰਗਾਰਾ ਮਿਲਦਾ ਸੀ। ਜੇ ਹੁੰਗਾਰਾ ਮਿਲਣਾ ਬੰਦ ਹੁੰਦਾ ਸੀ, ਦਾਦੀ ਮਾਂ ਬਾਤ ਪਾਉਣੋਂ ਹਟ ਜਾਂਦੀ ਸੀ ਵੀ ਇਹ ਤਾਂ ਸੌਂ ਗਿਆ, ਇਹ ਸੁਣਦਾ ਹੀ ਨਹੀਂ, ਧਿਆਨ ਹੀ ਨਹੀਂ ਇਹਦਾ, ਬਸ ਮੈਂ ਨਹੀਂ ਸੁਣਾਉਂਦੀ। ਮਸਾਂ ਉਹਨੂੰ ਮਨਾ ਮਨੂ ਕੇ ਕਹਿੰਦੇ ਸੀ, ਬੇਬੇ ਸੁਣਾ ਦੇ ਮੈਂ ਸੁਣਦਾ। ਦੂਜੇ ਦਿਨ ਫੇਰ ਉੱਥੋਂ ਚੱਕਣੀ ਪੈਂਦੀ ਸੀ। ਕਿੱਸਾ ਕਾਵਿ ਵੀ ਇਸੇ ਤਰ੍ਹਾਂ ਦਾ ਸੀ। ਸੋ ਇਹ ਕਹਾਣੀ ਹੈ ਜਿਹੜੀ, ਇਹਦੇ ਵਿੱਚ ਤੁਸੀਂ ਆਪਣੇ ਮਨ ਦੀ ਕਲਪਨਾ ਨੂੰ ਜਿੰਨਾ ਜੋੜੋਗੇ, ਵੈਸੇ ਤਾਂ ਕਵਿਤਾ 'ਚ ਵੀ ਚਾਰ ਤੱਤ ਨੇ ਜਿਹੜੇ, ਉਹਨਾਂ 'ਚ ਇੱਕ ਕਲਪਨਾ ਹੈ। ਕਲਪਨਾ ਦੀ ਉਡਾਰੀ ਕਿੰਨੀ ਕੁ ਹੈ ਤੁਹਾਡੀ ਕਵਿਤਾ 'ਚ, ਉਹਦੇ ਤੋਂ ਹੀ ਜਿਹੜਾ ਹੈ ਤੁਹਾਡਾ ਸੰਵੇਦਨਸ਼ੀਲਤਾ, ਤੁਹਾਡੀ ਗੰਭੀਰਤਾ, ਤੁਹਾਡੇ ਅੰਦਰ ਕਿੰਨੀ ਕੁ। ਕਈ ਬੰਦਿਆਂ ਨੂੰ ਸੱਟ ਲੱਗੇ ਤੋਂ ਵੀ ਦਰਦ ਮਹਿਸੂਸ ਨਹੀਂ ਹੁੰਦਾ, ਕਈ ਬੰਦਿਆਂ ਨੂੰ ਦੂਜੇ ਦੇ ਸੱਟ ਲੱਗਿਆ ਦਾ ਵੀ ਦਰਦ ਮਹਿਸੂਸ ਹੁੰਦਾ। ਇਹ ਜਿਹੜਾ ਦੂਜੇ ਦੇ ਲੱਗੇ ਤੋਂ ਵੀ ਸੱਟ ਦਾ ਦਰਦ ਮਹਿਸੂਸ ਹੁੰਦਾ ਨਾ, ਮੈਂ ਜਦੋਂ ਛੋਟਾ ਹੁੰਦਾ, ਜਦੋਂ ਟੀਕਾ ਲੱਗਦਾ ਨਾ, ਮੈਂ ਨਾਲ ਹੁੰਦਾ, ਲੱਗਦਾ ਦੂਜੇ ਦੇ, ਡਰਦਾ ਮੈਂ ਹੁੰਦਾ, ਮੈਂ ਦੂਜੇ ਪਾਸੇ ਮੂੰਹ ਕਰ ਲੈਂਦਾ। ਇਹ ਸੰਵੇਦਨਸ਼ੀਲਤਾ ਹੈ। ਜੇ ਸੰਵੇਦਨਸ਼ੀਲ ਹੋ ਤੁਸੀਂ, ਤਾਂ ਤੁਸੀਂ ਦੂਜੇ ਦੇ ਦਰਦ ਨੂੰ ਮਹਿਸੂਸ ਕਰੋਗੇ। ਤੁਹਾਡੇ ਦਰਦ ਦੇ ਵਿੱਚ ਵੀ ਦੂਜੇ ਦਾ ਦਰਦ ਛਿਪਿਆ ਹੋਣਾ ਚਾਹੀਦਾ। ਭਾਈ ਵੀਰ ਸਿੰਘ ਕਹਿੰਦਾ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ ਜਾਂਦਾ ਨਾ। ਤੇ ਨਿੱਜ ਤੋਂ ਜਦੋਂ ਤੁਸੀਂ ਪਰ 'ਚ ਜਾਓਗੇ, ਪਹਿਲਾਂ ਤੁਸੀਂ ਨਿੱਜ ਤੋਂ ਹੀ ਸ਼ੁਰੂ ਹੋਵੋਗੇ, ਆਪਣੇ ਆਪ ਤੋਂ ਹੀ ਸ਼ੁਰੂ ਕਰਾਂਗੇ ਆਪਾਂ, ਕਹਾਣੀ ਵੀ, ਕਵਿਤਾ ਵੀ, ਨਾਵਲ ਵੀ, ਨਾਟਕ ਵੀ। ਇਹ ਕੋਈ ਵੱਡੀ ਗੱਲ ਨਹੀਂ ਹੈ ਵੀ ਮੈਂ ਤਾਂ ਛੋਟਾ, ਮੈਂ ਤਾਂ ਲਿਖ ਨਹੀਂ ਸਕਦਾ, ਜਾਂ ਕਈ ਬੰਦੇ ਵੱਡੇ ਹੋ ਕੇ ਵੀ ਨਹੀਂ ਲਿਖਦੇ, ਉਹ ਕਹਿੰਦੇ ਨਾ ਆਪਾਂ ਤੋਂ ਤਾਂ ਨਹੀਂ ਲਿਖੀ ਜਾਂਦੀ। ਆਪਾਂ ਇੱਥੋਂ ਤੱਕ ਵੀ ਮੈਂ ਤਾਂ ਨਹੀਂ ਬੋਲ ਸਕਦਾ, ਮੇਰੇ ਤਾਂ ਪੈਰ ਕੰਬਣ ਲੱਗ ਜਾਣਗੇ, ਮੇਰੇ ਤਾਂ ਲੱਤਾਂ ਕੰਬਣਗੀਆਂ, ਮੈਂ ਤਾਂ ਇੱਥੇ ਸਟੇਜ ਤੇ ਆ ਹੀ ਨਹੀਂ ਸਕਦਾ। ਪਰ ਤੁਸੀਂ ਜੇ ਕੋਸ਼ਿਸ਼ ਕਰੋਗੇ, ਚਾਹੇ ਕੰਧ ਮੂਹਰੇ ਲੱਗ ਕੇ ਬੋਲੀ ਚੱਲੋ। ਕਿਸੇ ਨੇ ਲਿਖਿਆ ਹੈ ਵੀ ਕੰਧ ਮੂਹਰੇ ਲੱਗ ਕੇ ਕਹਿੰਦਾ ਮੈਂ ਇਕੱਲੇ ਹੀ ਕਹਿੰਦਾ ਬੋਲਦਾ ਰਿਹਾ, ਫਿਰ ਮੈਂ ਬਹੁਤ ਵੱਡਾ ਲੈਕਚਰਰ ਬਣਿਆ ਉਹ। ਇਸ ਤਰ੍ਹਾਂ ਤੁਸੀਂ ਹੀਣ ਭਾਵਨਾ ਕਦੇ ਨਹੀਂ ਮਨ 'ਚ ਲਿਆਉਣੀ। ਤੁਸੀਂ ਅੱਗੇ ਵਧਣ ਵਾਸਤੇ ਤੁਸੀਂ ਉੱਚੀ ਭਾਵਨਾ, ਉੱਚੇ ਸੁਪਨੇ ਲੈ ਕੇ ਚੱਲਣਾ ਹੈ। ਤੇ ਜਿਹਨੇ ਕਹਿੰਦੇ ਹਵਾਈ ਜਹਾਜ਼ ਦੀ ਕਾਢ ਕੱਢੀ ਸੀ ਨਾ, ਨਾਂ ਤਾਂ ਤੁਸੀਂ ਵੀ ਜਾਣਦੇ ਹੋਵੋਗੇ ਸਾਰੇ, ਉਹ ਕਹਿੰਦੇ ਐਂ ਦੇਖਦਾ ਰਹਿੰਦਾ ਸੀ ਵੀ ਇਹ ਕਿਵੇਂ ਉੱਡਦਾ ਹੈ, ਆਹ ਪੰਛੀ ਕਿਵੇਂ ਉੱਡਦਾ ਹੈ, ਫੰਘ ਜਿਹੇ ਕਿਵੇਂ ਮਾਰਦਾ ਹੈ। ਉਹਦੇ ਮਨ 'ਚ ਇੱਕ ਭਾਵਨਾ ਇੱਕ ਪੈਦਾ ਹੋਈ, ਸਪਿਰਟ, ਤੇ ਉਹਨੇ ਹਵਾਈ ਜਹਾਜ਼ ਦੀ ਕਾਢ ਕੱਢੀ।
ਇਸ ਤਰ੍ਹਾਂ ਮਤਲਬ ਇਹ ਇੱਕ ਜਦੋਂ ਤੁਹਾਡੇ ਮਨ ਦੇ ਵਿੱਚ ਵਿਚਾਰ ਪੈਦਾ ਹੋ ਗਿਆ, ਵਿਚਾਰ ਹੈ ਜਿਹੜਾ ਉਸੇ ਨੇ ਹੀ ਸਾਹਿਤ ਬਣਨਾ। ਸੋ ਉੱਚੇ ਵਿਚਾਰ ਨੇ ਜਿਹੜੇ ਤਰੱਕੀ ਵਾਲੇ ਸਮਾਜ ਦੇ ਸਾਇੰਸ ਵਾਲੇ ਜਿਵੇਂ ਕਾਢਾਂ ਕੱਢਦੇ ਨੇ ਚੰਗੀਆਂ, ਜਿਹੜੀਆਂ ਵਧੀਆ ਕੱਢਦੇ ਨੇ, ਉਹ ਤਾਂ ਜੇ ਐਟਮ ਬੰਬ ਦੀ ਕਾਢ ਕੱਢਦੇ ਨੇ ਤਾਂ ਉਹ ਵਧੀਆ ਕੱਢੀ ਸੀ। ਇਹ ਵੱਖਰੀ ਗੱਲ ਹੈ ਵੀ ਸਾਡੇ ਮਾੜੀਆਂ ਨੀਤਾਂ ਵਾਲਿਆਂ ਨੇ ਉਹਨਾਂ ਨੂੰ ਮਾਰਨ ਖਾਤਰ ਵਰਤਣਾ ਸ਼ੁਰੂ ਕਰਤਾ। ਉਹਨਾਂ ਨੇ ਤਾਂ ਦੁਨੀਆ ਨੂੰ ਸੁਰਗ ਬਣਾਉਣ ਵਾਸਤੇ ਸੁਪਨੇ ਲਏ ਸੀ ਵੀ ਅਸੀਂ ਪਹਾੜਾਂ ਦੇ ਵਿੱਚ ਜਦੋਂ ਰੇਲ ਗੱਡੀ ਦੀ ਲਾਈਨ ਕੱਢਣੀ ਹੈ ਤਾਂ ਉੱਥੇ ਉਹ ਚਲਾ ਕੇ ਵਿਸਫੋਟ ਕਰਕੇ ਨਾ ਰਾਹ ਕਰਾਂਗੇ, ਸਾਨੂੰ ਲੋਕਾਂ ਤੋਂ ਨਹੀਂ ਹੋਣਾ ਇੰਨਾ। ਸੋ ਪਰ ਅਸੀਂ ਜਾਣਦੇ ਹਾਂ ਸ਼ੀਰੀ ਵਾਸਤੇ ਫਰਹਾਦ ਨੇ ਕੁਹਾੜੀ ਨਾਲ ਹੀ ਜਿਹੜੀ ਸੀ ਨਹਿਰ ਕੱਢ ਦਿੱਤੀ ਸੀ। ਮੈਨੂੰ 2 ਸਾਲ ਪਹਿਲਾਂ ਬਿਹਾਰ ਦੀ ਯਾਤਰਾ ਤੇ ਮੌਕਾ ਮਿਲਿਆ ਜਾਣ ਦਾ। ਪਟਨਾ ਸਾਹਿਬ ਤੋਂ ਅੱਗੇ ਮੈਂ ਗਿਆ, ਗਿਆ ਜੀ ਤੱਕ, ਬੋਧ ਗਿਆ ਜੀ ਤੱਕ। ਰਸਤੇ 'ਚ ਇੱਕ ਪਿੰਡ ਆਇਆ, ਉੱਥੋਂ ਦਾ ਇੱਕ ਬੰਦਾ ਸੀ, ਉਹਦੀ ਘਰ ਵਾਲੀ ਇਸ ਕਰਕੇ ਮਰ ਗਈ ਕਿ ਉਹਨੂੰ ਪਹਾੜ ਦੇ ਉੱਤੋਂ ਦੀ ਗੇੜਾ ਲਾ ਕੇ ਹਸਪਤਾਲ ਤੱਕ ਪਹੁੰਚਣਾ ਪੈਂਦਾ ਸੀ, ਜਿਹਦੇ ਵਾਸਤੇ 1 ਘੰਟਾ ਲੱਗਦਾ ਸੀ।
ਮਾਝੀ।
ਉਹਦੀ ਡੈਥ ਹੋ ਗਈ ਸੀ। ਤਾਂ ਉਹਨੇ ਮਨ 'ਚ ਧਾਰ ਲਈ ਵੀ ਮੈਂ ਸਿੱਧਾ ਰਸਤਾ ਕੱਢਣਾ ਜਿਹੜਾ 55 ਮਿੰਟ ਨੇ ਜਿਹੜੇ, ਇਹ 15 ਮਿੰਟਾਂ 'ਚ ਹੀ ਮੈਂ ਹਸਪਤਾਲ ਤੱਕ ਪਹੁੰਚ ਜਾਵਾਂਗਾ। ਇਕੱਲੇ ਬੰਦੇ ਨੇ ਪਹਾੜ ਤੋੜਨ ਦਾ, ਰਾਹ ਬਣਾਉਣ ਦਾ ਤਹੱਈਆ ਕਰ ਲਿਆ ਤੇ ਉਹ ਬੰਦੇ ਨੇ ਉੱਥੋਂ ਦੀ ਰਸਤਾ ਕਰ ਲਿਆ। ਹੁਣ ਉਹਦੇ ਨਾਂ ਤੇ ਉਹ ਸੜਕ ਹੈ ਜਿਹੜੀ ਵਿਚਾਲ ਦੀ ਪਹਾੜਾਂ ਤੇ ਨਿਕਲੀ, ਉਹਦੇ ਨਾਂ ਤੇ ਬੁੱਤ ਲੱਗਿਆ ਹੋਇਆ ਉਹਦਾ ਉੱਥੇ। ਤੇ ਤੁਹਾਡੇ ਚੋਂ ਬਹੁਤਿਆਂ ਨੇ ਦੇਖੀ ਹੋਊਗੀ, ਦੋ ਫਿਲਮਾਂ ਬਣੀਆਂ ਉਹਦੇ ਬਾਰੇ, ਉਹਦੇ ਜੀਵਨ ਬਾਰੇ ਦੋ ਫਿਲਮਾਂ ਬਣੀਆਂ।
ਮਾਝੀ।
ਮਾਝੀ, ਹਾਂ, ਦਸ਼ਰਥ ਮਾਝੀ।
ਹਾਂਜੀ, ਹਾਂਜੀ।
ਹਾਂ, ਦੋ ਫਿਲਮਾਂ ਬਣੀਆਂ ਉਹਦੇ। ਸਰਕਾਰ ਨੇ ਉਹਦੇ ਡਾਕ ਟਿਕਟ ਕੱਢਿਆ, ਭਾਰਤ ਸਰਕਾਰ ਦੇ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਨੇ ਉਹਨੂੰ ਸਨਮਾਨਿਤ ਕੀਤਾ ਜਾ ਕੇ। ਤੇ ਉਹ ਇਹ ਇੱਕ ਪ੍ਰਾਪਤੀ ਹੈ, ਇਹ ਇੱਕ ਗੁਣ ਹੈ। ਜੇ ਆਪਾਂ ਕੋਸ਼ਿਸ਼ ਕਰਾਂਗੇ, ਕੀ ਹੈ ਜਿਹੜਾ ਨਹੀਂ ਹੁੰਦਾ। ਤੇ ਬਾਕੀ ਤੁਸੀਂ ਵਧੀਆ ਕਹਾਣੀਆਂ ਲਿਖੀਆਂ, ਵਧੀਆ ਕਵਿਤਾਵਾਂ ਲਿਖੀਆਂ, ਪਰ ਫਸਟ, ਸੈਕੰਡ, ਥਰਡ ਉਹੀ ਆਈਆਂ ਨੇ ਜਿਨ੍ਹਾਂ ਨੇ ਲਾਈਨ ਤੋਂ ਹਟ ਕੇ ਆਪਦੀ ਲਾਈਨ ਬਣਾਈ ਹੈ। ਦੇਖੋ, ਲਾਈਨ ਤੇ ਸਾਰੀ ਦੁਨੀਆ ਤੁਰਦੀ ਹੈ, ਪਰ ਜਿਹੜੇ ਬੰਦੇ ਹਟ ਕੇ ਲੀਹ ਨਵੀਂ ਆਪਣੀ ਬਣਾਉਂਦੇ ਨੇ ਤੇ ਵੱਡੀ ਕੱਢਦੇ ਨੇ, ਉਹ ਹਮੇਸ਼ਾ ਜਾਣੇ ਜਾਂਦੇ ਨੇ। ਜਿਹਦੇ ਬਾਰੇ ਸੁਰਜੀਤ ਪਾਤਰ ਨੇ ਕਿਹਾ, ਤੁਸੀਂ ਸੁਣਿਆ ਹੀ ਆ ਉਹ।
ਮੈਂ ਰਾਹਾਂ।
ਹਾਂ, ਮੈਂ ਰਾਹਾਂ ਤੇ ਨਹੀਂ ਤੁਰਦਾ।
ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਜਦੋਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਹਨ। ਇਹ ਭਾਈ ਉਹ ਬੰਦੇ ਜਿਹੜੇ ਤੁਰੇ ਨੇ, ਉਹਨਾਂ ਨੇ ਰਾਹ ਬਣਾ ਲਏ। ਸੋ ਮੈਂ ਸਮੁੱਚੇ ਰੂਪ 'ਚ ਸਾਰਿਆਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਕਦਮ ਪੁੱਟਿਆ, ਇੱਥੇ ਤੱਕ ਆਉਣ ਦੀ ਕੋਸ਼ਿਸ਼ ਕੀਤੀ, ਕਲਮ ਉਠਾਈ, ਉਹ ਸਾਰੇ ਵਧਾਈ ਦੇ ਪਾਤਰ ਨੇ। ਉਮੀਦ ਰੱਖਦਾ ਵੀ ਉਹ ਅੱਗੇ ਵਧਣਗੇ, ਉਹ ਸਾਰੇ ਗਾਹਾਂ ਵਧਣਗੇ। ਤੇ ਜਿਹੜੀ ਹੈ ਇਹ ਪਹਿਲ ਹੈ ਜਿਹੜੀ ਪਹਿਲੇ ਕਦਮ ਤੋਂ ਹੀ ਸ਼ੁਰੂ ਹੁੰਦੀ ਹੈ। ਜਿੰਨਾ ਚਿਰ ਅਸੀਂ ਪਹਿਲ ਕਰਦੇ ਨਹੀਂ, ਓਨਾ ਚਿਰ ਸਾਡਾ ਕੰਮ ਹੈ ਜਿਹੜਾ ਉਹ ਹੋਣ ਦੀ ਕੋਈ ਆਸ ਨਹੀਂ ਹੁੰਦੀ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਬਹੁਤ ਬਹੁਤ ਧੰਨਵਾਦ ਭਾਸ਼ਾ ਵਿਭਾਗ ਦਾ, ਬਰਨਾਲਾ ਦਫ਼ਤਰ ਦਾ ਤੇ ਇਸ ਸਕੂਲ ਵਾਲਿਆਂ ਦਾ। ਧੰਨਵਾਦ।